ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ 3-4 ਦਿਨਾਂ ਬਾਅਦ, ਹਫ਼ਤੇ ਬਾਅਦ ਹੀ ਲਾਈਟ ਆਈ ਆ। ਲਾਈਟ ਆਈ ਤਾਂ ਮੋਟਰ ਨਹੀਂ ਚੱਲੀ ਅੱਜ ਕੀ, ਪਤਾ ਨਹੀਂ ਕਿਆ ਪ੍ਰੋਬਲਮ ਆ ਗਈ। ਮਿਸਤਰੀ ਨੂੰ ਬੁਲਾਇਆ ਤਾਂ ਮੈਂ ਦੇਖ ਕੇ ਜਾ, ਆ ਜਾ। ਉਹ ਕਹਿੰਦਾ ਹਲੇ ਮੈਂ ਘੰਟੇ ਤੱਕ ਆਊਂਗਾ, ਕਹਿੰਦਾ ਹੋਰ ਪਾਸੇ ਦੇਖਣ ਗਿਆ ਵਾ। ਮੈਂ ਕਿਹਾ ਦੇਖ ਜਾ ਯਾਰ, ਬਈਏ ਪਾਣੀ ਬਿਨਾਂ ਔਖੇ ਆ ਉਰੇ, ਕਿਉਂਕਿ ਜੇ ਮੋਟਰ ਚੱਲੂਗੀ ਤਾਂ ਚਵੱਚਾ ਪਾਣੀ ਦਾ ਭਰੂੰਗਾ। ਹਫ਼ਤਾ 10 ਦਿਨ ਹੋ ਗਿਆ ਮੈਨੂੰ ਲੱਗਦੀ। ਉਹ ਸਾਹਮਣੇ ਤੇ ਪਾਣੀ ਲੈ ਕੇ ਆਉਂਦੇ ਵਿਚਾਰੇ ਪੀਣ ਵਾਸਤੇ। ਬਾਕੀ ਮੈਂ ਕਿਹਾ ਚੱਲ ਉੱਪਰਲੀ 26 ਹਲੇ ਹਰੀ ਆ, ਇਹਨੂੰ ਵੀ ਇੱਕ ਪਾਣੀ ਲਾ ਦਈਏ, ਸੂਹੇ ਬਹੁਤ ਲੱਗਿਆ ਵਾ, ਇਹਨੂੰ ਵੀ ਆਦੋ ਵਾਲੇ ਵੱਢੀ ਜਾਂਦਾ। ਹੁਣ ਐਂ ਤਾਂ ਐ ਨੀ ਵੀ ਭਰ ਕੇ ਖੜਾ ਸਕਦੇ ਆਪਾਂ, ਇੱਕ ਪਾਣੀ ਆ। ਮੈਂ ਕਿਹਾ ਵੀ ਚੱਲ ਇਹਨੂੰ ਵੀ ਲਾ ਦਿੰਦੇ ਆ ਪਤਲਾ ਪਤਲਾ ਜਿਹਾ, ਫਿਰ ਇੰਨੇ ਨੂੰ ਨਾਲੇ ਬੱਤ ਆਜੂ, ਜਿੰਨੇ ਨੂੰ ਵੱਢ ਹੋਣੀ ਆ 10-12 ਦਿਨ ਨੂੰ। ਬਾਕੀ ਦੇਖਦੇ ਆ ਕਿਆ ਪ੍ਰੋਬਲਮ ਆਈ ਆ, ਮਿਸਤਰੀ ਆਏ ਤੇ ਪਤਾ ਲੱਗੂ ਹੁਣ। ਚਲੋ ਚੱਲਦੇ ਆ ਨੇ ਘਰ ਨੂੰ, ਕਹਿੰਦਾ ਮੈਂ ਆਉਂਦਾ ਅੱਧੇ ਪੌਣੇ ਘੰਟੇ ਤੱਕ, ਫੇਰ ਆਉਂਦੇ ਆ ਜੀ ਮੁੜ ਕੇ। ਬੰਦਾ ਵੀ ਆ ਗਿਆ ਵਿਚਾਰਾ, ਉਹ ਵੀ ਦੇਖਣ ਵੀ ਚੱਲੀ ਕਿ ਨਹੀਂ ਚੱਲੀ। ਅੱਜ ਭੋਗ ਪਰ ਗਏ ਵੇ ਤੇ ਜੀ, ਬੱਸ ਹੋ ਗਈ ਉੱਥੇ ਗਰਮੀ ਗੱਲ।
ਗਰਮੀ ਤਾਂ ਬਹੁਤ ਹੈ ਜੀ।
ਬਹੁਤ ਗਰਮੀ ਜੀ ਅੱਜ, ਭਾਦੋਂ ਰੰਗ ਦਿਖਾ ਰਹੀ ਆ, ਪਰ ਇੱਧਰ ਮੀਂਹ ਪੈ ਗਿਆ ਕਈ ਜਗ੍ਹਾ, ਰਸਤੇ 'ਚ ਉੱਥੇ ਮੀਂਹ ਪਿਆ ਵਾ ਦੇਖ ਲੈ।
ਉਰੇ ਬੱਦਲ ਜਿਹਾ ਤਾਂ ਉਰੇ ਵੀ ਆਇਆ ਤਾ ਜੀ, ਪਰ ਮੀਂਹ ਮੂੰਹ ਨਹੀਂ ਆਇਆ।
ਜਦ ਅਸੀਂ ਸਵੇਰੇ ਗਏ ਉੱਥੇ ਭੋਗ ਪਰ।
ਹਾਂਜੀ।
ਉੱਥੇ ਸਵੇਰੇ ਕਹਿੰਦਾ ਮੀਂਹ ਪੈ ਗਿਆ, ਨਦੀ ਆਈ ਵੀ ਸੀ।
ਅੱਛਾ।
ਉੱਧਰ। ਹਾਂਜੀ। ਚੋਆ ਜਿਹਾ ਛੋਟਾ ਜਿਹਾ ਇੱਕ। ਉਹ ਮੀਂਹ ਪੈ ਕੇ ਆਇਆ ਪਤਾ ਦੇਖ।
ਅੱਛਾ।
ਪਹਾੜਾਂ ਦੇ ਗੈਲ ਉੱਧਰ ਉੱਪਰ ਪੈ ਗਿਆ ਮਾੜਾ ਮੋਟਾ।
ਹਾਂਜੀ।
ਹਿਮਾਚਲ ਕੀ ਨਹੀਂ ਨੂੰ। ਬਾਕੀ ਉਹ ਚਲਾਉਣ ਗਿਆ ਤਾਂ ਭਾਈਆਂ ਨੂੰ ਮੋਟਰ।
ਹਾਂਜੀ, ਉਹ ਕਿਆ ਬਣਿਆ?
ਉਹ ਕਹਿੰਦਾ ਆਉਂਦਾ ਮੈਂ ਸਵਾਰਦਾ ਦੇਖਦਾ।
ਕਿਆ ਹੋਇਆ ਵਾ, ਪਤਾ ਨਹੀਂ ਲੱਗਿਆ?
ਪਤਾ ਨਹੀਂ, ਉਹਨੂੰ ਫੋਨ ਕਰਿਆ ਤਾਂ ਮੈਂ ਆ ਜਾ ਯਾਰ ਦੇਖ ਲੈ, ਪਾਣੀ ਤੇ ਔਖੇ ਆ।
ਹਾਂਜੀ।
ਅੱਜ ਗਰਮੀ ਨੇ ਅਸਲੀ ਰੰਗ ਦਿਖਾਏ ਆ।
ਗਰਮੀ ਹੈ ਜੀ।
ਹੁੰਦੇ ਆ।
ਅੱਜ 14, 12 ਤਰੀਕ ਹੋ ਗਈ ਅੱਜ ਕਿ 14?
14।
14। ਕੱਲ੍ਹ ਨੂੰ ਵੀ, ਪਰਸੋਂ ਨੂੰ ਸੰਗਰਾਂਦ ਹੈ ਸ਼ਾਇਦ। ਹਾਂ, ਅੱਜ ਭਾਰਤ ਪਾਕਿਸਤਾਨ ਦਾ ਮੈਚ ਵੀ ਹੈ ਜੀ।
ਮੈਚ ਆ, ਮੈਚ ਅੱਜ ਹੈ।
ਹਾਂਜੀ।
ਚੱਲ ਕੋਈ ਨਹੀਂ। ਬਾਕੀ
ਦੇਖੋ।
ਗਰਮੀ ਨੇ ਹੁਣ ਪੱਛੋਂ ਜੀ ਚੱਲੀ ਸ਼ਾਮ ਨੂੰ ਆ ਕੇ।
ਹੁਣ ਹਵਾ ਚੱਲੀ ਆ।
ਹੈਂ?
ਮੈਂ ਹੁਣ ਹਵਾ ਚੱਲ ਪਈ।
ਉਹੀ ਤਾਂ ਮੈਂ ਦੇਖਦਾ ਵੀ ਬੱਸ ਹੋਈ ਪਈ ਅੱਜ, ਬਹੁਤ ਗਰਮੀ ਸੀ ਅੱਜ।
ਹੁਣ ਪਾਣੀ ਤਾਂ ਸੁੱਕ ਗਿਆ ਹੈ ਨਾ ਚੋਈ ਵਾਲੇ ਚ ਸਭ ਚ।
ਹੁਣ ਤਾਂ ਪਾਣੀ ਹਫ਼ਤੇ ਕੁ ਤੱਕ ਮੰਗੂਗੇ, ਉੱਪਰਲੇ ਧਾਨਾਂ ਨੂੰ ਲਾਉਣੀ ਦੀ ਸਲਾਹ ਸੀ 26 ਨੂੰ।
26 ਨੂੰ?
ਹਾਂ, ਪਰ ਲਾਈਟ ਹੁਣ ਮੈਂ ਕਿਹਾ ਫਿਰ ਦੇਖਦਾ, ਉਹਨੂੰ ਕਿਹਾ ਮੈਂ ਆ ਜਾ।
ਮੋਟਰ ਹੀ ਨਹੀਂ ਚੱਲੀ। ਹਾਂਜੀ।
ਚੱਲਣਾ ਤਾਂ ਘੰਟਾ ਕੁ ਆ।
ਉਹ ਤਾਂ ਥੋੜੀ ਜਿਹੀ ਉਹ ਆ ਹੁਣ ਤਾਂ।
ਆਹੋ, ਚਲੋ ਮੈਂ ਕਿਹਾ ਪਾਣੀ ਲਾ ਦੂੰਗੇ ਇੱਕ, ਫਿਰ ਲੋੜ ਨਹੀਂ ਪਊਗੀ।
ਹਾਂਜੀ।
ਇੰਨੇ ਨੂੰ ਨੇ ਪੱਕ ਜਾਣਾ 20 ਦਿਨ ਤੱਕ।
ਬਸ ਜੀ।
ਪਹਿਲੀ ਤਰੀਕ ਤੇ ਪਹਿਲਾਂ ਵੱਢ ਹੋ ਜਾਣੀ ਉਹ, ਬਰਸੀਨ ਬਰਸੂਨ ਬੀਜ ਹੋ ਜੂ।
ਹਾਂਜੀ।
ਬਾਕੀ ਅੱਜ ਕਿਆਰੀਆਂ ਸਾਫ਼ ਕਰਾਤੀਆਂ ਪਿੱਛੇ ਤੇ, ਹੈਂ?
ਹਾਂਜੀ।
ਅੱਜ ਵਿਹਲੇ ਹੀ ਤੇ ਉਹ?
ਹਾਂਜੀ, ਉਹ ਵਿਹਲੇ ਹੋ ਤੇ ਦੋਹੇ ਜਣੇ 11 ਕੁ ਵਜੇ ਤੱਕ ਕਰ ਗਏ।
ਅੱਛਾ, ਮਤਲਬ 2 ਘੰਟੇ ਹੀ ਲਾਏ ਉਹਨਾਂ ਨੇ।
ਹਾਂਜੀ, 11, 11:30 ਵਜੇ ਬਸ।
ਚੱਲ ਹੁਣ ਕੱਲ੍ਹ ਨੂੰ ਫਿਰ ਲੈ ਕੇ ਆਈਏ ਗੋਭੀ ਗੋਭੀ।
ਹਾਂਜੀ।
ਸਮਾਨ ਲਿਆਈਏ।
ਸਾਫ਼ ਕਰਤੀਆਂ।
ਹੈਂ?
ਮੈਂ ਸਾਫ਼ ਕਰਤੀਆਂ। ਪਰ ਇੱਕ ਮਿਰਚ ਤੋੜਤੀ ਮੇਰੀ ਕੱਟੀ ਨੇ।
ਚੱਲ ਕੋਈ ਨਹੀਂ।
ਉਰੇ ਲਾਈ ਤੀ, ਉਹ ਤੋੜਤੀ ਕਰੇਗੀ।
ਹੁਣ ਕੱਲ੍ਹ ਨੂੰ ਕਿਆਰੀਆਂ ਬਣਾ ਕੇ ਇਹਨਾਂ 'ਚ ਸਮਾਨ ਲਾ ਦਈਏ।
ਹਾਂਜੀ। ਹਾਂਜੀ।
ਹੋਰ ਜਿਹੜਾ ਹੈਗਾ ਕੋਈ ਵੀ ਆ।
ਹਾਂਜੀ।
ਲਿਆਈਏ ਗੋਭੀ ਗੋਭੀ, ਦੇਖਦਾ ਸ਼ਾਮ ਨੂੰ, ਜੇ ਟਾਈਮ ਰਿਹਾ ਸ਼ਾਮ ਨੂੰ ਲਿਆਉਂਗਾ।
ਹਾਂਜੀ।
ਨਹੀਂ ਫਿਰ
ਨਹੀਂ ਫਿਰ ਕੱਲ੍ਹ ਨੂੰ।
ਕੱਲ੍ਹ ਨੂੰ ਲਿਆਉਂਗੇ। ਉਹ ਆ ਗਏ ਤੇਰੇ ਬੋੜੀ ਵਾਲੇ ਆੜੀ। ਫੇਰ ਤਾਂ ਇਕੱਠੇ ਹੋਈ, ਆ ਜਾ। ਲਓ ਜੀ, ਮਿਸਤਰੀ ਸਾਹਿਬ ਆ ਗਏ, ਦਿਖਾਈਏ ਮੋਟਰ। ਹੁਣ ਤਾਂ ਇੱਧਰ ਵੀ ਖੇਤ ਥੋੜਾ ਜਿਹਾ ਬੱਤ ਆ ਗਏ। ਅੱਜ ਰੋਪੜ ਇੰਨਾ ਮੀਂਹ ਪਿਆ ਜੀ, ਕੋਈ ਅੰਤ ਨਹੀਂ। ਆ ਹੁਣ ਬਾਈ ਦਿਖਾਉਂਦਾ ਤਾਂ ਰਜਿੰਦਰ ਵੀਡੀਓ ਬਣਾ ਕੇ ਲਿਆਇਆ ਵਾ। ਰੋਪੜ ਕਹਿੰਦਾ ਐਨ ਪੂਰਾ 10 ਮਿੰਟ ਲਾਏ ਪਰ ਬਸ ਪੂਰੀ ਐਨ 45 ਚਲਾਤੇ ਮਾਰੋ ਮਾਰ। ਬਾਕੀ ਉਰੇ ਰੱਬ ਦੀ ਸੁੱਖ ਸ਼ਾਂਤੀ ਆ। ਚਲੋ ਦੇਖਦੇ ਆ, ਦਿਖਾਈਏ ਮਾੜੀ ਜੀ ਮੋਟਰ ਕਿਆ ਕਹਿੰਦੀ ਆ। ਫੇਰ ਉੱਪਰਲੇ ਧਾਨਾਂ ਨੂੰ ਪਾਣੀ ਲਾ ਦਾਂਗੇ। ਮੈਂ ਕਿਹਾ ਨਾਲੇ ਲੇਬਰ ਵਾਲੇ ਔਖੇ ਆ ਵਿਚਾਰੇ ਪਾਣੀ ਬਿਨਾਂ। ਲਾਈਟ ਅੱਜ ਆਈ ਆ, ਹਫਤੇ 10 ਦਿਨ ਬਾਅਦ ਆਈ ਹੋਣੀ ਮੈਂ ਕਹਿੰਦਾ। ਹਾਂ, ਆ ਬਣਾਤੀਆਂ ਮਿਰਚਾਂ ਖੁਰਚ ਕੇ। ਹੋਰ ਭਲਵਾਨ ਕਿੱਦਾਂ?
ਸਤਿ ਸ਼੍ਰੀ ਅਕਾਲ ਜੀ।
ਤਾਰ ਪਤਾ ਕਿੱਡੀ ਵੱਢੀ ਵੀ ਤੀ? ਜਿਹੜੀ ਆਟੋਮੈਟਿਕ ਵਾਲੀ ਹੁੰਦੀ, ਛੋਟੀ ਜੀ ਤਾਰ।
ਇਹ ਤਾਂ ਹੀ ਨਹੀਂ ਚੱਲਦੀ ਹੈ।
ਮੋਟਰ ਕਿਸੇ ਪਾਸੇ ਵੀ ਨਹੀਂ ਚੱਲਦੀ, ਆਟੋਮੈਟਿਕ ਹਰਾ ਦਿਖਾਉਂਦਾ ਏ ਵੀ ਆਟੋਮੈਟਿਕ ਦਾ ਸਹੀ ਕਰੰਟ ਦੇ ਰਿਹਾ। ਬਟਨਾਂ ਗੈਲ ਵੀ ਨਹੀਂ ਚੱਲਦੀ। ਐ ਫੋਰਮੈਨ, ਮੈਂ ਦੇਖ ਲੈ ਬਟਨਾਂ ਗੈਲ ਵੀ ਨਹੀਂ ਚੱਲਦੀ।
ਆਹੀ ਫਰਕ ਆ ਫੋਰਮੈਨ ਦਾ।
ਫੋਰਮੈਨ ਦਾ ਤਾਂ ਆਹੀ ਫਰਕ ਆ, ਨੇੜੇ ਦਾ ਆਹੀ ਫਾਇਦਾ। ਚੱਲ ਇਹਨਾਂ ਦਾ ਪਾਣੀ ਭਰਦੇ ਆ ਚੰਗੀ ਤਰ੍ਹਾਂ ਹੁਣ। ਇਹ
ਪਾਣੀ ਕਿੰਨਾ ਕੁ ਭਰ ਲੂ, ਪਹਿਲਾਂ ਨਹੀਂ ਸੁੱਕਦਾ ਸਾਲਾ।
ਧਾਨਾਂ 'ਚ ਥੋੜੋ, ਪੀਣੇ ਨੂੰ, ਪੀਣੇ ਨੂੰ ਕਹਿੰਦਾ ਉਹ ਤਾਂ।
ਕਿਆ ਕਹਿੰਦਾ?
ਉਹ ਤਾਂ ਉਹ ਕਹਿੰਦਾ। ਦੇਵਰਾਜ, ਆ ਚਵੱਚਾ ਭਰ ਕੇ ਨਾ, ਆ ਇੱਥੇ ਨੱਕਾ ਖੋਲ ਦੀਂ, ਇਹਨਾਂ ਨੂੰ ਪਾਣੀ ਲਾ ਦਈਏ 10 ਮਿੰਟ।
ਕਾਹਨੂੰ?
ਆ ਧਾਨਾਂ ਨੂੰ ਉੱਪਰਲਿਆਂ ਨੂੰ ਇੱਕ। ਚੱਲ ਰਹਿਣ ਦੇ ਜੇ, ਇੱਕ ਅੱਧਾ ਦਿਨ ਅਟ ਕੇ ਹੀ ਲਾਵਾਂਗੇ ਹੁਣ। ਮੀਂਹ ਦੇਖ ਲੈ, ਤੈਂ ਕੋਲੀ ਚੱਕੀ ਆ ਇਹ।
ਉਹ ਪਾਣੀ ਕੱਢਣਾ ਬੂਟਿਆਂ।
ਰਹਿਣ ਦੇ, ਬੰਦ ਕਰ ਦੇ ਬਸ।
ਬੂਟਿਆਂ 'ਚ ਪਾਣੀ ਕੱਢਣਾ, ਉੱਥੇ ਪਾਣੀ ਮੈਂ ਕਹਿੰਦਾ 1.5 ਮਹੀਨੇ ਹੋ ਗਏ ਖੜਿਆ।
ਫਿਰ ਕਿੱਧਰ ਨੂੰ ਕੱਢੂਗਾ ਉਹ?
ਮੈਂ ਇਹਨੂੰ ਕੱਢੂੰਗਾ, ਦੇਖਦਾ ਕਿੱਧਰ ਨੂੰ। ਦੋ ਕਿਆਰੇ ਖਾਲੀ ਹੋਏ ਹੋਏ।
ਉਹ ਹੁਣ ਤਾਂ ਤੇਰਾ 5-7 ਦਿਨ ਦੀ ਖੇਲ ਹੋਰ ਆ ਮਿੱਠੂ।
ਊਂ ਨਾ ਸਾਲੇ ਗਿਰ ਜਾਣ।
ਨਾ ਲੈ, ਸਾਰੀ ਬਰਸਾਤ ਚ ਤਾਂ ਗਿਰੇ ਨਹੀਂ।
ਲੈ, ਆਹ ਦੇਖ ਲੈ ਟੇਢਾ ਹੋਇਆ ਵਾ।
ਇਹ ਤਾਂ ਇੱਧਰ ਮੇਰੇ ਹੋ ਗਿਆ, ਉਹ ਦੇਖ ਪਿਆ, ਉਹ ਦੇਖ, ਉਹ ਦੇਖਦਾ ਪਹਿਲੇ ਨੰਬਰ ਵਾਲਾ। ਇਹ ਤਾਂ ਹਵਾ ਦੇ ਜੇ ਪੈ ਨਹੀਂ।
ਕਿੱਡੀ ਕਿੱਡੀ ਹੋ ਗਈ।
ਇਹ ਅਸਲ ਚ ਪੈਣਾ ਵੱਢ ਹੋਣ ਦੀ ਇੱਕ ਵਾਰੀ।
ਇਹਨੂੰ ਵੀ ਡੋਡੀ ਜੀ ਪੈਣ ਲੱਗ ਗਈ।
ਡੋਡੀ ਤਾਂ ਪੈਣ ਲੱਗ ਗਈ, ਪਰ ਬਚਾਅ ਹੋ ਗਿਆ ਮਿੱਠੂ। ਮੈਂ ਦੇਖਿਆ ਜਿਹੜੇ ਬਿਮਾਰੀ ਪਈ ਤੀ ਤਾਂ ਨਿਸਰਿਆ ਏ ਉਹ ਕੁਝ ਪਰਸੈਂਟ।
ਹਲੇ ਵੀ ਖਤਰੇ ਵਾਲੀ ਆ ਕੰਮ।
ਆ ਡੋਡੀ ਤਾਂ ਦੇਖ ਲੈ।
ਡੋਡੀ ਵੀ ਆ, ਵਿੱਚ ਦਾਣੇ ਸਾਲੇ ਆ ਦੇ। ਪਟਾਸ ਵੀ ਬਹੁਤ ਬਣਨ ਲੱਗ ਗਈ।
ਇਹ ਹਵਾ ਨੇ ਭੰਨੇ ਆ।
ਹਾਂ।
ਨਹੀਂ, ਨਹੀਂ, ਜਿਹੜਾ ਮਤਲਬ ਥੱਲੇ ਰਿਹਾ ਤਾਂ ਨਾ ਬੂਝਾ, ਜਿੱਕਣਾ ਥੱਲੇ ਰਹਿ ਗਿਆ ਤਾਂ ਜਿਹੜਾ ਦਾਣਾ, ਉਹਦੇ ਵਿੱਚ ਵੀ ਦਾਣਾ ਪਿਆ। ਇੱਥੇ ਨੂੰ ਮੈਂ ਦੇਖੇ ਆ ਤੇਰੇ, ਉਹ ਪਰਾਂ ਏ, ਉਹ ਦੇਖ।
ਉਰੇ ਜੀ ਵੀ ਹੈਗਾ ਛੋਟਾ ਬੂਝਾ ਇੱਕ।
ਉਰੇ ਘੱਟ ਹੋ ਗਾਹਾਂ ਏ। ਉਹਦੇ ਵਿੱਚੋਂ ਦਾਣੇ ਪੈ ਗਏ। ਚੱਲ ਆਏਂ ਨਹੀਂ, ਜੇ ਹੋਰ ਨਹੀਂ, ਜੇ 20% ਤਾਂ ਪਾਉਂਗੇ ਹੀ।
ਦਿਖਣਾ ਉਹਦੇ ਪਤਾਸੇ ਬਣ ਗਿਆ ਉਹ ਦੇਖੋ।
ਉਹ ਸੁੰਡੀ ਨੇ ਖਾਧਾ ਵਾ ਤੇਰਾ, ਜਿਹੜਾ ਚਿੱਟਾ ਹੋਇਆ ਵਾ।
ਆਹੋ, ਸਪਰੇਅ ਵੀ ਨਹੀਂ ਹੋਈ।
ਮੀਂਹ ਤਾਂ ਪਈ ਗਿਆ।
ਹਾਂ, ਇਹ ਵੀ ਪੰਗਾ ਪਿਆ।
ਸਪਰੇਅ ਕਿੱਥੇ ਹੋਈ ਆ?
ਉਹ ਉੱਥੇ ਸਾਲਾ ਗੰਨੇ ਦਾ ਵੀ, ਜਿਕਣਾ ਮੇੜੇ, ਦੋ ਕੁ ਮੇੜੇ ਕਾਲੇ ਜਿਹੇ ਹੋ ਗਏ ਸਾਲੇ ਸੜਕ ਦੇ ਨਾਲ ਨਾਲ।
ਕਾਲੇ ਕਿੱਦਾਂ?
ਆਹ ਸਾਈਡ ਪੱਤੇ, ਹਾਂ, ਆਗ।
ਮੈਂ ਨਹੀਂ ਦੇਖੇ, ਉਹ ਫਿਰ ਤੋਤਾ ਏ।
ਉਹਦੇ ਪਰ ਵੀ
ਆ ਕਾਲੇ ਹੋ ਗਏ। ਹਾਂ। ਉਹ ਤੋਤਾ ਕਰਦਾ।
ਉਹਦੇ ਪਰ ਵੀ ਸਪਰੇਅ ਹੋਊਗੀ। ਬਸ ਸਪਰੇਅ ਕਿਆ ਹੋਊ, ਥੱਲੇ ਪਾਣੀ ਚੱਲਦਾ।
ਉਹਨੇ ਬੰਦ ਕਰਤਾ, ਹਟ ਗਿਆ ਪਾਣੀ।
ਨਾ, ਕਿੱਥੇ ਹਟ ਗਿਆ, ਉਹ ਪਰਾਂ ਦੇ ਮੂੰਹ ਚੋਂ।
ਅੱਛਾ, ਫੇਰ ਆ ਗਿਆ।
ਹਾਂ।
ਲੈ।
ਭਰਿਆ ਖੜਾ ਉਹ ਤੇ ਇੰਨਾ ਸ਼ੁਕਰ ਹੈ ਵੀ ਸਾਲਾ ਨੱਕਾ ਨੁੱਕਾ ਨੀ ਟੁੱਟਿਆ। ਕੱਲ ਹਲੇ ਉਹ ਪਾਏ, ਉਹ ਜਿਹੜਾ ਉਹ ਯੂਰੀਆ ਪਾਇਆ।
ਆਹੋ, ਮੈਂ ਉਹੀ ਕਹਿੰਦਾ, ਮੈਂ ਕੱਲ ਜੀ ਪਾਣੀ ਬੰਦ ਕਰਤਾ ਤਾ ਰੇਹ ਪਾਉਣੇ ਨੂੰ, ਤੇ ਕਹਿੰਦਾ ਵੀ ਰੇਹ ਪਾ ਦੇਣਾ ਹੁਣ ਵੀ ਪਾਣੀ ਹਟ ਗਿਆ। ਫੇਰ ਕਿੱਥੇ ਹਟਣਾ ਜੇ ਤੇ ਹੁਣ ਉੱਪਰ ਤੇ ਆ ਗਿਆ ਪਰਲੇ ਪਾਸੇ ਦੇ ਏਰੀਏ ਤੇ। ਮਾਰਾਂ ਹੀ ਬਹੁਤ ਦੂਰ ਤੱਕ ਆ।
ਉਹੀ ਗੱਲ ਆ, ਨਾਲੇ ਬੰਦ ਕਰਿਆ, ਮੈਂ ਕਹਿੰਦਾ ਬੰਦ ਆ, ਮੈਂ ਜਦ ਸਵੇਰ ਨੂੰ, ਹਾਂ, ਹੁਣ ਜਾ ਕੇ ਦੇਖਿਆ ਪਾਣੀ ਚੱਲਦਾ ਮਾਰੋ।
ਚੱਲ ਕੱਢਿਆ ਪਾਣੀ, ਠੀਕ ਆ।
ਉਹ ਦੇਖ ਲੈ ਬੂਟਾ।
ਜੀਰੀ ਜੂਰੀਆਂ ਸਭ ਕਾਸੀ ਦਾ ਹੀ ਔਖਾ ਬਾਈ ਫਸਲਾਂ ਦਾ, ਕਰੇ ਕਿਆ। ਆਹ ਬੀਜ ਦੇ KVK ਵਾਲੇ ਬੀਜ ਆ ਇਹ। ਹਾਂ। ਵਧੀਆ ਚੱਲਿਆ ਵਾ ਯਾਰ।
ਕੁਛ ਵੀ ਨਹੀਂ ਹੁੰਦਾ ਲੱਗਦਾ ਐਤਕੀ, ਨਾ ਜੀਰੀ ਨਾ ਗੰਨਾ।
ਗੰਨਿਆਂ ਪਰ ਵੀ ਪ੍ਰਕੋਪ ਇਹ ਆ ਬਾਈ। ਪਹਿਲਾਂ
ਕੁਛ ਤਾਂ ਹੇਠਾਂ ਪਾਣੀ ਖੜਾ, ਜੜਾਂ ਹੀ ਸਾਲੀਆਂ ਐ ਹੋਈਆਂ ਪਈਆਂ।
ਉਹ ਰੈੱਡ ਰੋਟ ਨੇ ਖਾ ਲਿਆ।
ਹਾਂ।
ਆ ਦੇਖੋ, 3000 ਦਾ ਨੁਕਸਾਨ ਹੋ ਗਿਆ। ਹੈ?
ਹਾਂ।
3000 ਰੁਪਇਆ ਲੰਬਾ ਪਿਆ ਇਹ।
1.5 ਸਾਲ ਦਾ ਬੂਟਾ ਦਾ ਦੇਖ ਲੈ, ਬੂਟਾ ਵੀ ਭਾਰੀ ਤਾਂ।
ਬੂਟੇ ਤਕੜੇ ਹੋਏ ਵੀ ਆ, ਗੰਨਾ ਦੇਖ ਲੈ। ਇਹ ਤਾਂ ਬਸ ਇੱਕ ਆਏਂ ਆ ਬਈ ਉਹ ਹੋ ਜਾਂਦਾ।
ਇੱਕ ਹੋਰ ਵੀ ਆ। ਹਾਂ। ਇਹ ਚੱਲ ਹੁਣ ਇਹ ਤਾਂ ਗਿਰ ਗਿਆ, ਵਾਹ ਵਾਹੀ ਦਾ ਫਰਕ ਆ, ਜੇ ਵਾਹ ਦਿੰਦੇ ਫਿਰ ਸਾਲੇ ਖਬਰੇ ਹੋਰ ਗਿਰ ਜਾਂਦੇ।
ਨਹੀਂ, ਨਹੀਂ, ਇਹ ਜ਼ਰੂਰੀ ਨਹੀਂ ਹੁੰਦਾ ਮਿੱਠੂ ਇਹ। ਇੱਥੇ ਕਿਹੜੇ ਵਾਹਿਆ ਆਪਾਂ ਨੇ?
ਹੁਣ ਆਹ ਦੇਖ, ਉਰੇ ਤੱਕ ਮੋਟੇ ਬੂਟੇ, ਆਹ ਸਾਲੇ ਬਰੀਕ ਰਹਿ ਗਏ। ਇਹ ਵਾਹਿਆ ਵੇ ਦੋ ਕਿਆਰੇ ਤੇ।
ਇਹ ਚ ਬਾਜਰਾ ਬੀਜਿਆ ਵਾ ਨਾ।
ਹਾਂ।
ਉਹਨੂੰ ਵਹਿਮ ਪਾ ਦੀ ਉਹੀ।
ਨਹੀਂ, ਹੈਗੀ ਗੱਲ ਇਹ, ਤੂੰ ਆਪ ਦੇਖ, ਫਰਕ ਤਾਂ ਹੈ ਸਾਲਾ।
ਉਹ ਪੈਣਾ ਵੀ ਹਲਕੀ ਤੀ ਲੈਣ।
ਇਹਨੂੰ ਦੇਖ ਤਾਂ ਹੁਣ ਹੋਊਗੀ ਸਪਰੇ ਹੋਰ।
ਕਰ ਤਾਂ ਦਿੱਤੀ ਉਹਨੇ।
ਇੱਕ ਹੋਰ ਸਹੀ ਸਾਲੀ।
ਲੈ, ਡਬਲ ਤਾਂ ਕਰਾਇਆ ਨਹੀਂ ਨੇ।
ਡਬਲ ਬਈ ਇਹ ਨਹੀਂ ਮੰਨੇ ਸਾਲੇ, ਕਹਿੰਦੇ ਬਹੁਤ ਆ, ਬਹੁਤ।
ਲੈ।
ਆ ਕਹਿੰਦਾ ਅਸੀਂ ਉਹ ਵੱਢਣਾ, ਕਹਿੰਦੇ ਕੋਈ ਗੱਲ ਨਹੀਂ। ਮੈਂ ਸਾਲੇ ਵੱਢਣਾ ਤਾਂ ਹੈ, ਫਰਕ ਤਾਂ ਹੈ ਉਹ ਠੀਕ।
ਡਬਲ ਚਾਹੀਦਾ ਤਾ ਫੇਰ ਐਨ ਵਧੀਆ ਬੰਨ ਹੁੰਦਾ ਮੇੜੇ।
ਬਿਮਾਰੀ ਤਾਂ ਹੈਗੀ ਹੈ ਨਾ ਸਾਡੇ।
ਬਿਮਾਰੀ ਤਾਂ ਨਹੀਂ ਜਾਣੀ, ਚੱਲ ਆਏਂ ਆ ਵੀ ਸਪਰੇਅ ਕਰ ਫਰਕ ਪੈ ਜਾਂਦਾ।
ਰੋਕਥਾਮ ਜੀ ਹੋ।
ਹਾਂ, ਰੋਕਥਾਮ ਹੋ ਜਾਂਦੀ ਆ।
ਹੁਣ ਉਹ ਸਾਰੇ ਹੀ ਪਾਣੀ ਕੱਢ।
ਹੋਰ ਕੁਛ ਨਹੀਂ। ਉਹ ਹੁਣ ਉਹ ਤੂੰ ਪਾਣੀ ਕਿੱਥੇ ਨੂੰ ਕੱਢ ਦੂੰਗਾ ਇੰਨਾ?
ਹੇਠਾਂ ਨੂੰ ਕੱਢਦਾ, ਦੇਖਦਾ ਫਿਰ ਇਹਨੂੰ
ਉਹ ਮੇਰੀ ਗੱਲ ਸੁਣ ਲਾ, ਵਰਚ ਕੀ ਤੇਰੀ ਮਰਜ਼ੀ ਆ। ਅੱਜ 14 ਤਰੀਕ ਆ, 2 ਦਿਨ ਦੇਖ ਲੈ, 2 ਦਿਨ ਤੱਕ ਤੈਨੂੰ ਪਾਣੀ ਨਹੀਂ ਮਿਲਣਾ।
ਜੇ ਮੀਂਹ ਆ ਗਿਆ?
ਮੀਂਹ ਆ ਗਿਆ ਫਿਰ ਤਾਂ ਇਹ ਚ ਵੀ ਭਰ ਜਾਣਾ।
ਸਾਲੀ ਚਾਲ ਜੀ ਤਾਂ ਕਰ ਦਵਾਂ ਰੁੜਦੇ ਸੀ।
ਜੇ ਮੀਂਹ ਆ ਗਿਆ ਫਿਰ ਕਰਦੀਂ ਪਰਸੋਂ ਨੂੰ।
ਲੈ ਫੇਰ ਕਿਹੜੇ ਨੇ ਆਉਣਾ ਮੀਂਹ ਚ?
ਲੈ, ਜੇ ਮੀਂਹ ਆ ਗਿਆ ਫਿਰ ਪਰਸੋਂ ਚੌਥੇ ਨੂੰ ਕਰਦੀਂ। ਪਰ ਜਿੱਥੇ ਤੱਕ ਮੇਰਾ ਉਮੀਦ ਹੈ ਵੀ 2 ਦਿਨ ਚ ਪਾਣੀ ਤੈਨੂੰ ਦਿਖਣਾ ਨਹੀਂ ਹੈਗਾ ਹੁਣ।
ਕਿੰਨੇ ਦਿਨ ਹੋ ਗਏ? 3 ਦਿਨ, 4 ਦਿਨ ਹੋ ਗਏ।
ਪੱਛੋਂ ਚੱਲਦੀ ਨੂੰ ਦੇਖਣਾ।
4 ਦਿਨ ਹੋ ਗਏ।
ਹਾਂ।
ਹੁਣ ਤੱਕ ਤਾਂ ਸਾਲਾ ਸੁੱਕਿਆ ਨਹੀਂ।
ਨਹੀਂ, ਨਹੀਂ, ਹੌਲੀ ਹੌਲੀ ਸੁੱਕਦਾ ਮਿੱਠੂ, ਤੂੰ ਐਂ ਥੋੜੂ ਵੀ ਇੱਕੋ ਦਿਨ ਚ ਆ, ਤੇਰੇ ਦੋ ਕਿਆਰੇ ਸੁੱਕ ਗਏ, ਦੇਖ ਇੱਧਰ।
ਇਹ ਉੱਚੇ ਆ ਸਾਲੇ।
ਉਹ ਆਹੋ, ਫਿਰ ਇਹ ਪਾਣੀ ਵੀ ਉੱਧਰ ਨੂੰ ਜਾ ਆਇਆ ਨਾ, ਸੁੱਕ ਜਾਣਾ। ਬਾਕੀ ਤੇਰੀ ਮਰਜ਼ੀ ਆ, ਤੈਂ ਜ਼ੋਰ ਮਾਰਨਾ ਜੇ ਜਿੰਮ ਦੀ ਜਗ੍ਹਾ ਅੱਜ ਦੇਖ ਲਾ।
ਮੱਛਰ ਬਹੁਤ ਆ ਸਾਲਾ।
ਮੱਛਰ ਬਹੁਤ ਆ ਸ਼ਾਮ ਨੂੰ।
ਚੱਲ ਦੇਖਦੇ ਆ।
ਪਰਸੋਂ ਚੌਥੇ ਨੂੰ ਕੱਢ ਲਈਂ ਜੇ ਨਾ ਪਿਆ ਮੀਂਹ, ਤੇਰਾ ਪਰਸੋਂ ਚੌਥੇ ਨੂੰ ਦਿਖਣਾ ਹੀ ਨਹੀਂ। ਉਹ ਭੌ ਵਾਲਾ ਦੇਖਿਆ, ਭਰਿਆ ਖੜਾ ਤਾਂ ਉਹ।
ਕਿਹੜਾ?
ਉਹ ਪਰਲੇ ਪਾਸੇ ਜਿੱਥੇ ਮੱਕੀ ਸੀ।
ਇਹ ਜੇ ਬੂਟੇ ਟੇਢੇ ਹੋਣ ਲੱਗ ਗਏ, ਉਹ ਤੇ ਟੇਢਾ ਹੋਇਆ ਵਾ।
ਉਹ ਤਾਂ ਪਹਿਲਾਂ ਹਵਾ ਨੇ ਕਰਤੇ ਮਿੱਠੂ, ਜਿਹੜੇ ਕਰੇ ਆ ਬੀਰ ਵਾਲੇ ਟੇਢੇ। ਉਹ ਵੀਰ ਉਧਰ ਟਰੈਕਟਰ ਕਾ ਸਿੱਧਾ ਕਰਨ ਲੱਗਿਆ ਵਾ ਤਾਂ, ਪਤਾ ਨਹੀਂ ਕਿਹੜਾ ਬੂਟਾ ਦਾ। ਮੈਂ ਕਿਹਾ ਜਿਹੜੇ ਗਿਰਨੇ ਉਹ ਤਾਂ ਗਿਰਨੇ ਹੀ ਗਿਰਨੇ ਆ। ਹੁਣ ਬਿਨਾਂ ਗਾਛ ਹੀ ਗਿਰ ਗਿਆ, ਦੇਖ ਲੈ।
ਦੇਖ ਲੈ।
ਨਾ ਤਾਂ ਵਾਹਿਆ ਇਹਨੂੰ, ਨਾ ਤਾਂ ਕੁਝ ਕਰ, ਮੇਰੇ ਵੀ ਤੇ ਇੱਕਣਾ ਹੀ ਦਾ। ਮੈਂ ਹਾਂ, ਇੱਧਰ ਆਉਂਦਾ।
ਹੈ ਸਾਲਾ ਉੱਲੇ ਜਾਏ ਵੀ ਨਹੀਂ ਵੀ।
ਹੁਣ ਜਿਹੜਾ ਮੇਰੇ ਬੂਟਾ ਗਿਰਿਆ, ਨਾ ਮੈਂ ਉਹਨੂੰ ਕੋਈ ਵਾਹਿਆ, ਕੁਛ ਨਾ ਕਰਿਆ, ਬਸ ਆ ਤਾਂ ਵੀ ਉੱਥੇ ਦੇ ਕੋਲ ਥੋੜਾ ਜਿਹਾ ਪਾਣੀ ਪੈ ਗਿਆ ਧਾਨਾਂ ਦਾ। ਜਿੱਦਣ ਹਵਾ ਆਈ, ਉਹ ਕੱਲਾ ਹੀ ਗਿਰ ਗਿਆ। ਚੱਲ ਕੋਈ ਨਹੀਂ, ਬਾਕੀ ਦੇਖਦੇ ਆ।
ਤੇ ਗਲੇ ਪਏ ਸਾਲੇ ਪਾਣੀ ਨਾਲ।
ਧਰਤੀ ਰੋ ਗਈ, ਰੋਜ਼ ਇਹ ਤਾਂ ਮੀਂਹ ਪਿਆ ਰਹਿੰਦਾ ਤਾਂ।
ਧਰਤੀ ਪਾਣੀ ਪੀਏ ਨਹੀਂ ਹੁੰਦਾ ਧਰਤੀ ਤੇ ਕਿਆ ਕਰੇ ਧਰਤੀ।
ਅੱਜ ਰੋਪੜ ਦੇਖਿਆ ਮੀਂਹ?
ਰੋਪੜ ਹੀ ਪੈ ਲਿਆ।
ਬਹੁਤ ਪੈ ਲਿਆ। ਰਜਿੰਦਰ ਵੀਡੀਓ ਦਿਖਾਉਣ ਲੱਗਿਆ ਵੀ ਉੱਥੇ ਦਫ਼ਤਰ ਵਿੱਚ ਬੈਠਾ। ਮੈਂ ਆ ਦੇਖ, ਅੰਤਾਂ ਦਾ ਮੀਂਹ ਪੈ ਲਿਆ।
ਚੰਡੀਗੜ੍ਹ ਕੰਨੀ ਵੀ ਪੈ ਲਿਆ ਕਹਿੰਦੇ ਕੱਲ ਸਵੇਰੇ।
ਚੰਡੀਗੜ੍ਹ ਜਾ ਅਸੀਂ ਉੱਥੇ ਗਏ ਭੋਗ ਪਰ, ਉੱਥੇ ਪਹਿਲਾਂ ਪੈ ਲਿਆ। ਸਾਡੇ ਜਾਂਦੇ ਨੂੰ ਗਿੱਲਾ ਹੋਇਆ ਪਤਾ, ਉਹ ਕਹਿੰਦਾ ਸਵੇਰੇ ਸਵੇਰੇ ਮੀਂਹ ਪੈ ਲਿਆ ਉਰੇ। ਪਿਆ ਥੋੜਾ ਹੀ ਆ, ਪਰ ਉਹ ਪੈ ਲਿਆ। ਇਹਦਾ ਕੋਈ ਭੇਤ ਨਹੀਂ ਹੈਗਾ ਬਾਈ ਰੱਬ ਦੇ ਰੰਗਾਂ ਦਾ। ਚੱਲ ਦੇਖ ਕਿਆ ਕਰਨਾ ਫਿਰ, ਜੇ ਮੂਡ ਹੈਗਾ ਤੇਰਾ। ਨਹੀਂ ਆ ਚੱਲੀਏ, ਰਹਿਣ ਦੇ ਮੱਛਰ ਆ ਹੁਣ। ਪਰਸੋਂ ਨੂੰ ਦੇਖ ਲਈਂ। ਇਹ ਚੂਹੇ ਨੇ ਬਾਈ ਕਰੇ ਕਿਆ ਹੁਣ? ਲੈ। ਤੂੰ ਇਹਨੂੰ ਰੋਂਦਾ, ਇੱਥੇ ਕੀਲਿਆਂ ਦੇ ਕੀਲੇ ਗਏ ਤੇ ਉਹ ਖੱਤੀ ਦਾ ਦੇਖ ਲੈ ਮੇਰੀ ਦਾ ਕਿਆ ਹਾਲ ਕਰਤਾ।
ਇੱਥੇ ਐਨ ਪੂਰਾ ਖੜਾ ਤਾ ਸਾਲਾ ਬੰਨੇ।
ਆ ਦੇਖਾ ਚੂਹੇ ਨੇ ਵੱਢਿਆ ਪਿਆ, ਦੇਖ ਲੈ ਥੱਲੇ ਤੇ ਐਨ ਸਾਰਾ ਹੀ।
ਹੁਣ ਸਾਲੇ ਕਿਆ ਚੀਜ਼ ਲਾਈਏ ਫਿਰ?
ਕਿੱਥੇ?
ਕਿਤੇ ਵੀ ਫਸਲਾਂ ਦਾ ਤਾਂ ਬੁਰਾ ਹਾਲ ਹੋਇਆ ਵਾ ਫਿਰ ਤਾਂ।
ਬਸ ਰੱਬ ਰਾਖਾ ਏ। ਵੇ ਕਿੱਦਾਂ?
ਸਤਿ ਸ੍ਰੀ ਅਕਾਲ ਜੀ।
ਹਾਂ, ਹੁੱਕ ਵਧੀਆ ਯਾਰ ਜਿਹੜੀ ਤੈਂ ਭੇਜੀ ਤੀ।
ਦਵਾ ਲਿਆ, ਇੱਥੇ ਲਾਉਂਦੇ।
ਚੱਲੀਏ ਕੱਲ ਨੂੰ?
ਉਹਦੇ ਨਾਲ ਲੈ ਕੇ ਜਾਊਂਗੇ ਨਾ, ਨਾਲ ਚੱਲੂੰਗਾ, ਦਵਾ ਲੂੰਗਾ।
ਕਿਹਨੂੰ?
ਕਿੱਥੇ?
ਯਾਰ, ਇੱਥੇ ਹੀ ਲਾਉਣਾ।
ਕੰਜਲੀ?
ਕੰਜਲੀ।
ਨਹੀਂ, ਵਧੀਆ ਹੁੱਕ ਆ।
ਵਧੀਆ ਹੁੱਕ। ਨਾਲੇ ਜੇ ਰੇਟ ਚ ਤੁਹਾਡੇ।
ਨਾ, ਜੇ ਤਾਂ ਰੇਟ ਦਾ ਤਾਂ ਚੱਲ ਕੋਈ ਨਹੀਂ, 10-20 ਰੁਪਏ ਦਾ ਕੋਈ ਚੱਕਰ ਨਹੀਂ।
ਸਹੀ ਹੋਵੇ ਬਾਬਾ, ਰੋਟੀ ਮਾਟੀ।
ਨਾ, ਹੁੱਕ ਬਹੁਤ ਸੋਹਣੀ ਬਣਾਈ ਹੋਈ, ਮੈਂ ਦੇਖੀ ਸਾਲੀ ਬਹੁਤ ਤਕੜੀ।
ਇਹਨੇ ਮੈਨੂੰ ਫੋਟੋਆਂ ਪਾਈਆਂ।
ਇਹਨੂੰ ਪਾਈਆਂ ਦੀਆਂ, ਉਹਨੇ ਭੇਜੀਆਂ ਦੀਆਂ ਹੁਣ।
ਇੱਕ ਦਿੱਲੀ ਨੇ ਭੇਜੀ।
ਚੁੱਲ੍ਹਾ, ਚੁੱਲ੍ਹਾ।
ਚੁੱਲ੍ਹਾ, ਚੁੱਲ੍ਹਾ ਦਿੱਲੀ ਨੇ ਕਹਿੰਦਾ ਆਹ ਲੈ ਲਾ। ਮੈਂ ਕਿਹਾ ਇਹ ਮੇਰੇ ਰਿਸ਼ਤੇਦਾਰਾਂ ਕੋਲ ਪਿਆ, ਕਹਿੰਦਾ ਮਾਮੇ ਦੇ ਮੁੰਡੇ ਕੋਲ ਆ, ਕਹਿੰਦਾ ਲੈ ਆ। ਮੈਂ ਬਸ ਕਰ। ਆਵੇ ਨਾ ਆਵੇ। ਹੈਂ, ਨਵਾਂ ਬਣਾ ਲਿਆਉਣਾ ਕੱਲ੍ਹ ਨੂੰ
ਬਣਾ ਲਾ ਹੁਣ ਦੇਖ ਕੇ। ਹੁਣ ਵੱਢ ਟੁੱਕ ਨਾ ਕਰਵਾਈਂ, ਹੁੱਕ ਦੀ ਕੁਛ ਨਾ ਕਰਵਾਈਂ।
ਉਹ ਮੈਂ ਵੱਢ ਟੁੱਕ ਤਾਂ ਮਹਿੰਗੀ ਪੈਣੀ।
ਇੱਕਣੀ ਰਹਿਣ ਦੀ ਬਸ, ਜਿੱਕਣਾ ਹੈਗੀ ਉੱਕਣੀ ਰਹਿਣ ਦੇ।
ਉਹਦਾ ਯਾਰ ਮੋਟਰ ਹੈਂ?
ਥੋੜਾ ਜਿਹਾ ਨਾ ਟਰੈਕਟਰ। ਤੇਰਾ ਮਿਣੀ ਮਾੜਾ ਜਿਹਾ, ਜਿਹੜਾ ਤੇਰੀ ਸਲਾਹ ਬਣਦੀ ਆ ਤੇਰੀ, ਉਹਨੂੰ ਵੀ ਪੈ ਜਾਣੀ ਹੁੱਕ। ਹੁਣ ਕਾਲੇ ਵਾਲੀ ਹੁੱਕ ਜਿਹੜੀ ਅਸੀਂ ਬਣਵਾਈ ਹੋਈ ਆ, ਉਹ ਸਾਲੀ ਮਹਿੰਦਰੇ ਟਰੈਕਟਰ ਨੂੰ ਵੀ ਪੈਂਦੀ ਕਾਲੇ ਵਾਲੇ ਨੂੰ, ਆ।
ਜੌਂਡੀਅਰ ਨੂੰ ਵੀ ਪੈਂਦੀ
ਜੇ ਬਣਾਉਣੀ ਆ ਨਾ, ਜਿਹੜਾ ਟਰੈਕਟਰ ਲੈਣੇ ਦੀ ਤੇਰੀ 2 ਸਾਲ ਨੂੰ, ਸਾਲ ਨੂੰ ਸਲਾਹ ਹੈ ਵੀ ਮੈਂ ਆਹ ਲੈਣਾ ਏ, ਉਹਦੀ ਹੁੱਕ ਮਿਣ ਲੈ ਜਾ, ਉਹਦਾ ਬੁੱਲੇ ਚੌੜਾ ਹੋਣਾ, ਉਹਨੇ ਹੁਣ ਕਰ ਦੇਣਾ।
ਕੀ ਤਾਂ ਫਿਰ ਦੂਆ ਵੀ ਚੇਂਜ ਹੋਣਾ ਨਾ ਅੰਦਰ ਵਾਲਾ ਵੀ।
ਕਿਹੜਾ? ਜੇ ਤਾਂ ਤੈਂ ਐਂਟਰ ਲੈਣਾ ਏ, ਫਿਰ ਬਹੁਤਾ ਫਰਕ ਨਹੀਂ ਪੈਣਾ।
ਉਹ ਯਾਰ ਟੈਨਸ਼ਨ ਕਾਹਤੇ ਲੈਣੀ ਆ?
ਜੇ ਤਾਂ ਹੌਲੈਂਡ ਟਰੈਕਟਰ ਲੈਣਾ, ਫਿਰ ਤਾਂ ਤੇਰੀ ਨਵੀਂ ਓ ਬਣਨੀ।
4-5 ਹਜ਼ਾਰ ਦੀ ਫੇਰ ਬਣ ਜੂ ਦੁਬਾਰਾ। ਹਾਂ।
ਕਿਉਂਕਿ ਉਹਦੀ ਹੁੱਕ ਲੰਬੀ ਬਣਨੀ ਆ ਫਿਰ।
5-7 ਹਜ਼ਾਰ ਦੀ ਫੇਰ ਬਣਨੀ, ਹੋਰ ਕਿੰਨੇ ਕੁ ਦੀ ਆ? ਆ ਤਾਂ ਊਂ ਤਾਂ ਚੱਲ ਮੈਂ ਕਿਹਾ।
ਅਗਲੇ ਨੇ ਨਾਲ ਜੇ ਲੈ ਜਾਣੀ ਹੈ ਤਾਂ ਉਹਨੂੰ ਦੇਣਾ।
ਠੀਕ ਆ।
ਬਸ ਠੀਕ ਆ, ਜਿਹੜੀ ਹੈਗੀ ਆ।
ਹੈਗੀ ਉਹ ਠੀਕ ਹੈਗਾ।
ਸਲਾਹ ਨਹੀਂ ਹਲੇ 5-7 ਸਾਲ ਟਰੈਕਟਰ ਨਹੀਂ ਬਦਲਦਾ।
ਉਹ ਜਿੰਨਾ ਚਿਰ ਵਕਤ ਲੰਘੀ ਗਿਆ, ਐਤਕੀਂ ਗੰਨੇ ਦਾ ਸੀਜ਼ਨ ਲਾ ਕੇ ਦੇਖਣਾ, ਜੇ ਉਹਨੇ ਵਧੀਆ ਲਾਤਾ ਫੇਰ ਜ਼ਰੂਰੀ ਬਦਲਣਾ।
ਲੋੜ ਕਿਆ ਹੈ ਯਾਰ?
ਜੇ ਉਹਨੇ ਤੰਗ ਕਰਿਆ ਵੀ ਟਰੈਕਟਰ ਖਿੱਚਦਾ ਨਹੀਂ ਹੈਗਾ।
ਦੇਖ ਕੇ ਆਪਣੇ ਕੱਚੇ ਵੀ ਢਾ ਲਓ।
ਜੇ ਉਹਨੇ ਤੰਗ ਕਰਿਆ ਵੀ ਖਿੱਚਦਾ ਨਹੀਂ ਹੈਗਾ, ਫੇਰ ਬਦਲ ਦੂੰਗੇ ਭਾਈ।
ਠੀਕ ਆ, ਸੈੱਟ ਕੰਮ ਕਰ, ਪਹਿਲਾਂ ਆਪਣਾ ਸੈੱਟ ਕਰੋ, ਫੇਰ ਦੇਖੋ ਜੀ ਕੋਈ ਦੇਖਣਾ। ਠੀਕ ਨਹੀਂ ਗੱਲ?
ਖਿੱਚਣਾ ਨਹੀਂ ਹੈਗਾ।
ਲੈ ਕਹਿੰਦਾ ਖਿੱਚਣਾ, ਪਿਛਲੇ ਸਾਲ 150 Quintal ਤਾਂ ਲਾਇਆ ਆ।
ਰੋਡ ਪਰ ਤੇ 300 ਪਾ ਲੈ ਜਾ, ਗੱਲ ਤਾਂ ਸਾਲੀ ਖੇਤ ਦੀ।
ਕਾਹਤੇ ਖੇਤ ਚੋਂ ਹੀ ਕੱਢਿਆ ਤਾਂ?
ਉਹ ਫਿਰ ਅੱਧਾ ਕੱਢਿਆ, ਅੱਧਾ ਰੋਡ ਪਰ ਲੱਦਿਆ।
ਰੋਡ ਪਰ ਤਾਂ ਲੱਦਿਆ ਹੀ ਨਹੀਂ, ਪਹੀ 'ਚ ਲੱਦਿਆ ਸਾਰਾ ਹੀ।
ਉਹ ਨਹੀਂ, ਫਿਰ ਵੀ ਸਾਲੀ ਬੜੀ ਚੀਜ਼ ਦਾ ਫਰਕ ਆ ਬਾਈ।
ਬਸ ਕਰ।
ਐ ਟਰਾਲੇ ਨੂੰ ਤਾਂ ਟਰੈਕਟਰ ਚੰਗਾ ਚਾਹੀਦਾ, ਬੜੇ ਟਰਾਲੇ ਨੂੰ, ਛੋਟੇ ਨੂੰ ਤਾਂ ਚੱਲ ਚੱਲੀ ਜਾਂਦੇ ਆ।
ਪੱਕੀ ਸਾੜੋ ਕੁਛ ਨਹੀਂ ਕਹਿੰਦਾ।
ਬਹੁਤ ਕੁਛ ਕਹਿੰਦਾ ਏ, ਪੁੱਛ ਲੈ ਕਿੰਨੇ ਘੰਟੇ 'ਚ ਪਹੁੰਚਿਆ।
ਲੈ।
2 ਘੰਟੇ 'ਚ।
ਹਾਂ।
ਕਾਤੇ ਵੀ ਧੱਕਾ ਮਾਰਦਾ ਤਾਂ?
ਝੋਲ ਤਾਂ ਮਾਰਨੀ ਉਹ ਟਰੈਕਟਰ।
ਝੋਲ ਨਹੀਂ ਤਾਂ ਮਾਰਦਾ। ਫੇਰ ਪਹਿਲਾ ਗੇੜਾ ਤਾਂ 150 ਦਾ ਉਹਦੇ ਗਾਣੇ ਲਾਇਆ ਅਸੀਂ ਵਿਚਾਰਿਆਂ ਨੇ।
ਹਲੇ ਚੱਕਰ ਦੱਸਾਂ ਕਿ ਟਾਇਰਾਂ ਤੇ ਵੀ ਤਾਂ ਹੁਣ।
ਹਾਂ, ਜਾਂ ਟਾਇਰ ਵੀ ਨਹੀਂ ਤੇ ਹੈਗੇ।
ਹਾਂ, ਉਹ ਨਾ ਚੱਕਰ ਦੱਸਾਂ ਕਿ ਟਾਇਰ ਨਹੀਂ ਨਾ ਹੁੰਦੇ ਟਰੈਕਟਰ ਦੇ, ਫਿਰ ਟਰੈਕਟਰ ਹਿੱਲਦਾ ਨਹੀਂ ਹੁੰਦਾ, ਉਹ ਸਾਰਾ ਟਾਇਰ ਲੱਗਦਾ ਹੁੰਦਾ ਏ। ਜਾਂ ਨਾ ਟਾਇਰ ਟਰੈਕਟਰ ਦੇ ਨਵੇਂ ਪੈਂਦੇ, ਰਾਵਟ ਆ ਜਾਂਦੀ ਆ, ਫਿਰ ਦਮ ਦਿੰਦੀ ਆ ਰਾਵਟ।
ਅੱਛਾ।
ਹੁਣ ਦੱਸੂਗਾ ਐਤਕੀ ਤੈਨੂੰ ਜੇ ਜਾਣਾ ਤਾਂ ਮਿਲਣ।
ਦੇਖ ਲਈ ਭਾਈ ਗੇੜਾ।
ਹਾਂ, ਨਾ ਫਰਕ ਆ ਚੀਜ਼ ਦਾ। ਉਹ ਤਾਂ ਹਥੇਲੀ ਵਰਗੇ ਟਾਇਰ ਤੇ ਉਹ ਦਮੇ ਨਹੀਂ ਤੇ ਚੁੱਕ ਹੈ ਹੀ ਨਹੀਂ ਤੇ ਹੁਣ ਨਵੇਂ ਪਏ ਆ, ਹੁਣ ਰਾਵਟ ਨੇ ਦਮ ਦੇਣਾ ਨਵੇਂ ਟਾਇਰ ਵਾਲੀ ਨੇ। ਫਰਕ ਪੈਂਦਾ ਚੀਜ਼ ਦਾ ਇਹਦਾ।
ਇੱਕ ਸਭ ਤੋਂ ਬੜੀ ਚੀਜ਼ ਆ ਦਾਬੂ ਲਾਲ ਦਾ। ਪਿਛਲੀ ਵਾਰੀ ਦਾਬੂ ਜ਼ਿਆਦਾ ਹੋ ਗਿਆ ਤਾਂ ਮੈਨੂੰ ਪਤਾ ਨਹੀਂ।
ਫਿਰ ਤੂੰ ਜਿੱਦਾਂ ਮਰਜ਼ੀ ਟਰੈਕਟਰ ਹੋਵੇ, ਦਾਬੂ ਹੋ ਗਿਆ।
ਜ਼ਿਆਦਾ ਦਾਬੂ ਤਾਂ।
ਟਰੈਕਟਰ ਨੂੰ ਉਹ।
ਦਾਬੂ ਨਹੀਂ ਘੁਮਾਉਂਦੀ ਹੁੰਦੀ, ਲਾਲ ਘੁਮਾਉਂਦੀ।
ਦਾਬੂ ਜ਼ਿਆਦਾ ਘੁਮਾਉਂਦਾ।
ਮਾਰਦਾ ਗੱਲਾਂ, ਦਾਬੂ ਘੁਮਾਉਂਦੀ ਕਾਤੇ ਨਹੀਂ?
ਇੱਕ ਹੁੱਕ 'ਚ ਸਪੇਸ ਜ਼ਿਆਦਾ ਸੀ ਉਹਦੇ।
ਟਰੈਕਟਰ ਨੂੰ ਜ਼ਿਆਦਾ।
ਇੱਕ ਹੁੱਕ 'ਚ ਸਪੇਸ ਜ਼ਿਆਦਾ ਸੀ।
ਟਾਇਰੇ ਚੱਕ ਲੈਣੇ।
ਯਾਰ ਦੋ ਹੀ ਚੀਜ਼ਾਂ ਘੁਮਾਉਂਦੀਆਂ, ਚਾਹੇ ਦਾਬੂ ਆ ਚਾਹੇ ਲਾਲ ਆ।
ਦਾਬੂ ਕੰਟਰੋਲ ਹੋ ਜਾਂਦੀ।
ਦੋਹੇ ਚੀਜ਼ਾਂ।
ਦਾਬੂ ਕੰਟਰੋਲ।
ਦਾਬੂ ਮੂਹਰਲੇ ਟਾਇਰ ਵੀ ਲੱਗਣ ਹੁੰਦੀ ਫਿਰ। ਹਾਂ, ਮਾਰਦਾ ਗੱਲਾਂ।
ਮੈਂ ਤੇਰੀ ਗੱਲ ਸਮਝ ਗਿਆ, ਦਾਬੂ ਲੈ ਫੇਰ ਉਹੀ ਗੱਲ ਯਾਰ, ਚੱਲ ਠੀਕ ਆ। ਤੁਸੀਂ ਮੰਨਣਾ ਫਿਰ ਟਰੈਕਟਰ ਦਾ ਹੀ ਕਹਿੰਦਾ ਤੁਹਾਨੂੰ।
ਉਹ ਦਾਬੂ ਮੂਹਰਲੇ ਟਾਇਰ ਨਹੀਂ ਲੱਗਣ ਦਿੰਦਾ
ਯਾਰ, ਬੱਤ ਟਰੇਲਾ ਹੋਵੇ ਸਭ ਕੁਝ ਸਹੀ ਚੱਲਦਾ।
ਹਾਂ।
ਜੇ ਬੱਤ ਟਰੇਲਾ ਤੇਰਾ ਲੱਦਿਆ ਪਿਆ।
ਹਾਂ।
ਠੀਕ ਹੈ ਨਾ ਗੱਲ? ਜਦੋਂ ਦਾਬੂ ਲਾਲ ਕਰਤਾ, ਉਹ ਹਰੇਕ ਪਾਸੇ ਨੂੰ ਗਲਤ ਹੈ ਚਾਹੇ।
ਗਲਤ ਆ।
ਕੰਡੇ ਪਰ ਖੜਾ ਕੇ ਲੱਦੇ ਕਰੋ।
ਉਹ ਕੰਡੇ ਪਰ ਨਹੀਂ।
ਭਰੀਆਂ ਮੂਹਰੇ ਪੈ ਜਾਓ।
ਉਹ ਭਰਾਵਾ, ਆਪਣੇ ਕੋਲ ਆਪਸ਼ਨ ਹੁੰਦੀ ਆ, ਮੇਰੀ ਗੱਲ ਸੁਣ ਲੈ, ਕਦੇ ਵੀ ਆਪਣੇ ਕੋਲ ਆਪਸ਼ਨ ਹੁੰਦੀ ਆ। ਜਾਂ ਤੂੰ ਖੇਤ ਚੋਂ ਲੱਦ ਕੇ ਲਿਆਇਆ ਏ, ਜੇ ਤੈਨੂੰ ਟਰਾਲੀ ਦੱਸਦੀ ਵੀ ਜ਼ਿਆਦਾ ਦਾਬੂ, ਘਰਾਂ ਖੋਲ ਕੇ ਉਹਨੂੰ ਜੈਕ ਕਰ, ਉਹਦੀ ਦੋ ਚੂੜੀਆਂ ਉੱਪਰ ਗੁੱਲੀਆਂ ਚੱਕ ਦੇ। ਠੀਕ ਹੈ ਕਿ ਨਹੀਂ? ਤੇਰੇ ਕੋਲ ਸਾਰੇ ਆਪਸ਼ਨ ਆ। ਪਿਛਲੀ ਵਾਰੀ ਮੈਂ ਚੱਕੀਆਂ ਉਹਦੀਆਂ, ਘਰਾਂ ਲਿਆ ਕੇ ਉਹਨੇ ਮੈਨੂੰ ਜ਼ਿਆਦਾ ਦਾਬੂ ਦਿਖਿਆ।
ਲਾਲ ਦੇਖੇ ਸਾਲੇ ਗੁੱਲੀ ਥੱਲੇ ਸੁੱਟ ਦੇ।
ਹਾਂ, ਲਾਲ ਦੇ ਤਾਂ ਗੁੱਲੀ ਥੱਲੇ ਸਿੱਟ ਲਾ।
ਗਲਤੀ ਹੋ ਗਈ, ਮੇਰੇ ਤੇ ਗਲਤੀ ਹੋ ਗਈ।
ਕਹਿ ਸੌਰੀ ਸ਼ਕਤੀਮਾਨ।
ਹਾਂ, ਹੁਣ ਜੇ ਤੁਸੀਂ ਮੰਨਣੀ ਥੋੜ੍ਹੀ।
ਲੈ ਯਾਰ।
ਮੰਨਣੀ ਹੁਣ ਤੂੰ ਉੱਥੇ ਤੋਲ ਕੇ ਲੈ ਦੂੰਗਾ।
ਬੜੇ ਟਰਾਲੇ ਨੂੰ ਤਾਂ ਟਰਾਲੀ ਬੱਤ ਲਾਲ ਦਾ ਫਰਕ ਹੀ ਨਹੀਂ ਪੈਂਦਾ ਹੁੰਦਾ।
ਹਾਂ, ਦਾਬੂ ਹਰੇਕ ਨੂੰ ਮਾਰਦਾ ਬਾਈ।
ਟਰਾਲੀਆਂ ਨੂੰ ਫਰਕ।
ਇਹ ਨਹੀਂ ਪਤਾ ਨਾਟ ਗਿਆ ਨਾ ਕਿੱਦਾਂ ਟਰੈਕਟਰ ਹੈ, ਐ ਟੰਗਿਆ ਮੈਂ ਤਾਂ ਤੋਰੀ ਮੰਗਣਾ ਮਿਲ ਮਸਲਾ।
ਤੇ ਕਾਹਨੇ ਟੰਗਿਆ ਤਾਂ ਲਾਲ?
ਲਾਲ ਤੀ।
ਫਿਰ ਤੁਹਾਨੂੰ ਉਹੀ ਕਹਿੰਦਾ ਵੀ ਲਾਲ ਟਰੈਕਟਰ ਦਾ ਟਾਇਰ ਪਿਛਲੇ ਟਰੈਕਟਰ ਦੇ ਪਿਛਲੇ ਟਾਇਰ।
ਫਿਰ ਲਾਲ ਤੀ। ਦਾਬੂ ਦੀ ਵੀ ਸੁਣ ਲਾ। ਦਾਬੂ ਦੀ ਵੀ ਸੁਣ ਲਾ।
ਫੇਰ ਉਹੀ ਗੱਲ।
ਉਹ ਦਾਬੂ ਦਾ ਵੀ ਬਹੁਤ ਪੰਗਾ ਏ।
ਇੰਨਾ ਦਾਬੂ ਦਾ ਜ਼ਿਆਦਾ ਇੰਨਾ ਨਹੀਂ ਹੈਗਾ, ਦਾਬੂ ਬੰਦਾ ਹੌਲੀ ਲੈ ਜਾਂਦਾ, ਲਾਲ ਟਰਾਲੀ ਨਹੀਂ ਜਾਂਦੀ ਹੁੰਦੀ, ਮੈਂ ਤੁਹਾਨੂੰ ਆਹ ਸਮਝਾਉਂਦਾ।
ਉਹ ਤਾਂ ਚੱਲ ਠੀਕ ਆ, ਦਾਬੂ ਦਾ ਵੀ।
ਦਾਬੂ ਹੋਵੇ ਨਾ ਟਰੇਲਾ ਐ ਮਾਰ ਦੇਵੇ, ਮੂਹਰਲੇ ਟਾਇਰ ਲੱਗਦੇ ਹੀ ਨਹੀਂ ਮੁੜ ਕੇ।
ਫਿਰ ਮੂਹਰਲੇ ਤਾਂ ਸਿਰ ਲਾਉਣਾ ਹੈ।
ਆਕਣ ਹੀ ਆਊਗਾ ਪਿਛਲੇ ਪਰੇ।
ਬ੍ਰੇਕਾਂ ਨੂੰ ਘੁੰਮ ਜਾਂਦਾ।
ਉਹ ਬੱਸ ਕਰ, ਬੈਠਾ ਡਰਾਈਵਰ ਜ਼ਿਆਦਾ ਮਾਰਦੇ।
<laughs> ਉਹ ਮੈਂ ਮੂਹਰਲੇ ਟਾਇਰ ਟਰੈਕਟਰ ਚੱਕ ਲੈ, ਤੂੰ ਰੋਕ ਲੂੰਗਾ, ਪਿਛਲੀਆਂ ਬ੍ਰੇਕਾਂ ਤਾਂ ਹੈਗੀਆਂ ਅਸਲ।
ਸਾਰਾ ਕੰਮ ਕਰਿਆ ਵਾ ਸਾਲਾ।
ਇਹਨੇ ਵਾਰੀ ਨਹੀਂ ਆਉਣ ਦੇਣੀ ਯਾਰ।
ਉਹ ਰੇਸ ਕਰਕੇ ਤੂੰ ਰੋਕ ਲੂੰਗਾ, ਜਾਂ ਟਰਾਲੇ ਤੇ ਟਰੈਕਟਰ ਦੇ ਟਾਇਰੇ ਪਿਛਲੇ ਚੱਕ ਲੈ।
ਦੋਹੇ ਚੀਜ਼ਾਂ ਮਾਰਦੀਆਂ।
ਦੱਸ ਕਿਆ ਕਰੂੰਗਾ ਤੂੰ?
ਚਾਹੇ ਲਾਲ ਆ।
ਲਾਲ ਘੱਟ ਮਾਰਦੀ, ਵੱਧ ਮਾਰਦੀ ਆ, ਦਾਬੂ ਘੱਟ ਮਾਰਦੀ, ਦਾਬੂ ਬੰਦਾ ਰੋਕ ਲੈ ਕਰਦਾ। ਲਾਲ
ਉਹ ਤਾਂ ਮੈਂ ਤੇਰੀ ਗੱਲ ਨਾਲ ਸਹਿਮਤ ਆ, ਦਾਬੂ ਘੱਟ ਮਾਰਦੀ ਆ, ਲਾਲ ਜ਼ਿਆਦਾ ਮਾਰਦੀ ਆ।
ਜ਼ਿਆਦਾ ਮਾਰਦੀ ਆ।
ਪਰ ਦੋਨੇ ਚੀਜ਼ਾਂ ਮਾਰਦੀਆਂ।
ਉਹ ਤਾਂ ਹੈ, ਮੈਂ ਤੈਨੂੰ ਫਿਰ
ਬਹੁਤਾ ਦਾਬੂ ਵੀ ਮਾਰਦਾ।
ਇੰਨੀ ਵੀ ਨਹੀਂ ਮਾਰਦੀ ਬਹੁਤ।
ਛੋਟੇ ਟਰੈਕਟਰ ਨੂੰ ਦਾਬੂ ਮਾਰਦਾ, ਜੇ ਬੜਾ ਟਰੈਕਟਰ ਆ ਨਾ, ਬੜਾ ਟਰੈਕਟਰ ਆ ਜੇ ਉਹਨੂੰ ਦਾਬੂ ਵੀ ਆ, ਉਹਨੂੰ ਕੋਈ ਫਰਕ ਨਹੀਂ ਹੈਗਾ ਬੜੇ ਟਰੈਕਟਰ ਨੂੰ।
ਗੱਲ ਤਾਂ ਫਿਰ ਮੁੱਦਾ ਉੱਥੇ ਹੀ ਆ ਗਿਆ।
ਲੈ।
ਤੁਹਾਨੂੰ ਸਮਝਾਉਂਦਾ ਕਿ ਵੀ ਬੜੀ ਮਸ਼ੀਨਰੀ ਬੜੀ ਉਹ ਹੈ।
ਉਹਦਾ ਮਤਲਬ ਕੀ ਹੈ? ਭਾਂਡੇ ਪਏ ਵਿਕ ਜਾਣ।
ਭਾਂਡੇ ਥੋੜੋ ਪਾਉਣੇ ਨੂੰ।
ਉਹੀ ਗੱਲ ਹੈ, ਆਪਣਾ ਜਾਂ ਲੈ ਲੂਗਾ ਜਾਂ ਲੈਣਾ ਅਗਲੇ ਨੇ, ਠੀਕ ਨਹੀਂ ਗੱਲ?
ਯਾਰ ਤੈਨੂੰ ਮੈਂ ਗੱਲ ਤਾਂ ਫਿਰ ਉੱਥੇ ਹੀ ਸਮਝਾਉਂਦਾ ਤੁਹਾਨੂੰ ਵੀ ਕਰਨੇ ਨੂੰ ਸਾਰੇ ਸੰਦ ਕਰੀ
ਮੈਂ ਤਾਂ ਗੱਲ ਕਰਦਾ ਹੂੰ। ਹੁਣ ਜਿੱਕਣਾ ਹੁਣ ਤੇਰੇ ਵਾਲਾ ਟਰੈਕਟਰ ਆ, ਇਹਨੂੰ ਦਾਬੂ
ਜਿਹੜੀ ਚੀਜ਼ ਵਾਸਤੇ ਬਣੀ ਆ, ਉਹ ਚੀਜ਼ ਉਹਨੂੰ ਆ।
ਤੇਰੇ ਵਾਲੇ ਨੂੰ ਦਾਬੂ ਦੁਬੂ ਕੁਝ ਨਹੀਂ ਕਹਿੰਦਾ, ਆਪਾਂ ਨੇ ਪਿਛਲੀ ਵਾਰੀ ਦੇਖਿਆ ਹੀ ਆ।
100 Quintal ਜਿਸ ਤਰ੍ਹਾਂ ਮਰਜ਼ੀ ਲਿਜਾਈਏ ਆਪਣੇ ਨਾਲ।
100 ਕਾ 150 ਵੀ ਨਹੀਂ ਕਹਿੰਦਾ ਤੇਰੇ ਵਾਲੇ ਨੂੰ ਤਾਂ।
ਤੈਨੂੰ
100 ਤਾਂ ਸਾਡੇ ਵਾਲੇ ਨੂੰ ਕੁਝ ਨਹੀਂ ਕਹਿੰਦਾ, ਮੈਨੂੰ 100 ਕਿਆ ਕਹਿੰਦਾ।
ਤੈਨੂੰ ਕਹਿੰਦਾ, ਹੁਣ ਜਦ ਵਜਨ ਨੇ ਠੋਕ ਕੇ ਪਾਉਣਾ 200, 150।
ਨਾ, ਨਾ, ਇੰਨੇ ਵਾਲੇ ਨਹੀਂ ਅਸੀਂ ਹੈਗੇ ਬਾਈ।
ਥੋੜੋ ਛੋਟਾ ਟਰੈਕਟਰ ਵਿਚਾਰਾ ਕਿਆ ਕਰੂਗਾ, ਹੁਣ ਤਾਂ ਜਾਈ ਜਾਣਾ ਉਹਦਾ ਬੇਬਸੀ ਨੂੰ। ਹੁਣ ਬੌਲਦ ਚ ਮਰਿਆ ਪਾ ਹੋਵੇ, ਜਾਂ ਵਜਨ ਰੱਖਣਾ, ਉਹਨੇ ਜਵਾਬ ਥੋੜੋ ਦੇਣਾ। ਹਾਂ, ਉਹਨੇ ਚੱਲੀ।
ਇਹ ਪੁਰਾਣੇ ਵਕਤ ਭੁੱਲ ਗਿਆ, ਜਦ ਕਿ 27 ਦਾ ਤਿੰਨ ਤਿੰਨ ਟਰਾਲੀਆਂ ਲੈ ਜੇ ਕਰਦਾ ਤਾ।
ਸਕਾਟ ਨਾਲ ਗਏ ਯਾਰ ਅਸੀਂ, ਮੈਂ ਕਹਿੰਦਾ ਆਪ।
ਮੈਂ ਕੋ 25 11 ਤਾਂ ਉਹਦੇ ਗੱਲ ਵੀ ਲਿਜਾਂਦੇ ਰਹੇ।
ਯਾਰ ਬੰਦਾ ਨਾ, ਮੇਰੀ ਗੱਲ ਸੁਣ ਲੈ।
ਮੈਂ ਹੈਲੋ। ਕਹਿੰਦਾ ਹੈ ਵੀ ਤਾਂ ਹੀ ਦਿੱਤੇ ਤੇ ਸਾਲਾ ਕਰੀ ਤਾਂ ਜਾਂਦੇ।
ਮੇਰੀ ਗੱਲ ਸੁਣ ਲੈ, ਹੁਣ ਮੇਰੀ ਵੀ ਸੁਣ ਲੈ।
ਇਹਦਾ ਰਿਸਕ ਬਹੁਤ ਬੜਾ ਏ।
ਸਕਾਊਟ ਦੀਆਂ ਬ੍ਰੇਕਾਂ ਨਹੀਂ ਖੜਦੀਆਂ, ਫੋਰਡ ਦੀਆਂ ਬ੍ਰੇਕਾਂ ਨਹੀਂ ਖੜਦੀਆਂ। ਉਹ ਬੰਦਾ ਤੱਕ ਨਾ ਰੋਕ ਲੈਂਦਾ, ਮੇਰਾ ਉੱਥੇ ਤੇ ਰੁਕਣਾ ਹੈ।
ਹੁਣ ਵੀਰ ਵਾਲਾ ਫੋਰਡ ਚਲਾ ਕੇ ਦੇਖ ਲਈ ਤੂੰ।
ਹਾਂ।
ਵੀਰ ਦੂਰ ਤੇ ਹੀ ਬ੍ਰੇਕਾਂ ਰੇਸ ਗੈਲੇ ਕੰਟਰੋਲ ਕਰ ਦਿੰਦਾ।
ਰੇਸ ਪਤਾ, ਰੇਸ ਵਾਲੇ ਕੰਟਰੋਲ ਹੋਣੀ ਆ, ਇੱਥੇ ਰੁਕਣਾ ਮੇਰਾ ਇਹਨੇ ਜਾ ਕੇ।
ਫੋਰਡ ਨੂੰ ਵੀ ਰੇਸ ਗੈਲੇ ਕੰਟਰੋਲ ਕਰ ਦਿੰਦਾ।
ਫਿਰ।
ਹੋਰ ਕਾਸੀ
ਗੱਲ ਹੱਥ ਲੱਗੀ ਹੁੰਦੀ ਚੀਜ਼ ਬਸ। ਠੀਕ ਨਹੀਂ ਗੱਲ?
ਇਹ ਤਾਂ ਹੈ। ਨਹੀਂ, ਬਾਕੀ ਚਲੋ, ਬੱਤ ਚੀਜ਼ ਆ, ਕੋਈ ਵੀ ਆ।
ਮੈਂ ਤੁਹਾਨੂੰ, ਤੁਸੀਂ ਗੱਲਬਾਤ ਗੱਲ ਵੱਖਰੀ, ਮੈਂ ਤੁਹਾਨੂੰ ਐਂ ਕਹਿੰਦਾ ਵੀ ਜਿਹੇ ਜਿਹੇ ਹੁਣ ਸੰਦ ਆ ਗਾਹਾਂ ਗਾਹਾਂ, ਠੀਕ ਆ, ਉਹ ਹਿਸਾਬ ਨਾਲ ਮਸ਼ੀਨਰੀ ਵੀ ਬਾਈ ਉਹ ਕਰਦੀ ਆ।
ਸਮਝ ਗਏ ਤੇਰੀ ਗੱਲ। ਤਕੜੀ ਚੱਲਦੀ ਆ।
ਹੁਣ ਤੂੰ ਇਹਨੂੰ ਭੈਣ ਚੋ ਕਹੀ ਜਾਊਂਗਾ 9 ਫੁੱਟੇ ਨਾਲ, ਮੈਂ 475 ਨਾਲ 9 ਫੁੱਟਾ ਕਿ ਚਾਲੂ ਖਿੱਚ ਦੂਗਾ ਇਹ? ਤੈਨੂੰ ਉਹ ਗੱਲ ਕਰਦਾ, ਹੁਣ ਟਰਾਲੀਆਂ ਬੜੀਆਂ 22-22, 20-20 ਫੁੱਟੀਆਂ ਟਰਾਲੀਆਂ, 24-24 ਲੋਕਾਂ ਕੋਲ, ਹੁਣ ਛੋਟੇ ਟਰੈਕਟਰ ਥੋੜੋ ਖਿੱਚੂਗੇ, ਬੜੇ ਖਿੱਚੂਗੇ ਉਹਨਾਂ ਨੂੰ। ਉਹ ਗੱਲ ਦੱਸਦਾ ਤੁਹਾਨੂੰ।
ਉਹ ਤਾਂ ਮੈਂ ਤੇਰੀ ਗੱਲ ਨਾਲ ਸਹਿਮਤ ਆ, ਜਿੱਡੀ ਟਰਾਲੀ ਉੱਡਾ ਹੀ ਸਮਾਨ ਚਾਹੀਦਾ ਹੁਣ ਤਾਂ। ਕੋਈ ਵੀ ਚੀਜ਼ ਆ, ਚਾਹੇ ਤੇਰੀਆਂ ਤਵੀਆਂ ਹੀ ਲਾ ਲਾ, ਕੋਈ ਵੀ ਚੀਜ਼ ਆ, ਜਿੱਡੀ ਹੈਗੀ ਆ। ਹੁਣ ਆਪਾਂ ਕਰਾ ਵੀ ਤਾਂ ਤਾਂ ਹੀ ਲਿਆਏ ਤੇ ਬੜਾ, ਨਹੀਂ ਆਪਾਂ ਬੜਾ ਲਿਆਉਣਾ ਤਾਂ ਇਹ ਹੋਰਾਂ ਨਾਲੋਂ 1 ਫੁੱਟ ਬੜਾ ਇਹ।
ਵੀ ਬੜਾ ਟਰੈਕਟਰ ਝੱਲ ਲੈਂਦਾ ਏ।
ਗਰਮੀ ਨੂੰ ਕਿਆ ਕਰੂ, ਰੋਪੜ ਮੀਂਹ ਪੈ ਲਿਆ ਐਨ ਪੂਰਾ।
ਰੋਪੜ ਪੈ ਲਿਆ ਮੀਂਹ ਕਹਿੰਦੇ।
ਹਾਂ, ਐਨ ਪੂਰਾ।
ਕੱਲ ਚਮਕੌਰ ਪੈ ਲਿਆ ਤਾਂ।
ਅੱਜ ਸਵੇਰੇ ਉੱਥੇ ਮੈਂ ਗਿਆ ਤਾਂ ਜਾਂ ਭੋਗਪੁਰ, ਉੱਥੇ ਸਵੇਰੇ ਪੂਰਾ ਮੀਂਹ ਪੈ ਲਿਆ, ਕਹਿੰਦਾ ਸਾਜਰੇ ਸਾਜਰੇ ਤੜਕੇ ਨੂੰ ਨਦੀ ਆਈ ਵੀ ਤੀ ਉੱਥੇ।
ਥੋੜੀ ਪਾਸ਼ਵਾ ਹਟ ਗਈ 2 ਦਿਨ ਤੇ ਚੱਲਣੇ ਤੇ।
ਹਾਂ, ਹੁਣ ਦੇਖਣੀ ਐ।
ਤਾਂ ਬੈਠਾ ਪਾਸ਼ਵਾ ਖੜਕਦੀ।
3 ਦਿਨ ਹੁਣ।
ਅੱਜ ਪੈ ਕੇ ਤਾਂ ਹਟਿਆ, ਰੋਪੜ ਪੂਰਾ ਪੈ ਲਿਆ, ਜੇ ਰੋਪੜ ਵਾਲਾ ਉਰੇ ਪੈ ਜਾਂਦਾ, ਤੇਰੇ ਐਨ 45 ਚੱਲ ਪਏ ਤੇ। ਰੋਪੜ ਪੂਰੇ।
ਇੰਨੀ ਮੀਂਹ ਹੁਣ ਵੈਸੇ।
ਨਾ, ਨਾ, ਚਾਹੀਦਾ ਨਹੀਂ ਹੈਗਾ।
ਜੀਰੀਆਂ ਨੂੰ ਹਲਦੀ ਬਹੁਤ ਪਈ।
ਪਾਸ਼ਵਾ ਚੱਲੇ ਨਾ ਫੇਰ।
ਹਲਦੀ ਹੁੰਦੇ ਕਹਿੰਦੇ ਹਲਦੀ ਬਹੁਤ ਵੱਧ ਗਈ।
ਹਲਦੀ ਯਾਰ ਮੇਰੀ, ਹਲਦੀ ਮੇਰੀ ਗੱਲ ਸੁਣ ਲੈ, 20 ਦਿਨ ਤਾਂ ਤੇਰੇ ਸਾਹਮਣੇ ਸੂਰਜ ਨਿਕਲਿਆ, ਉਸ ਲਾ ਬਾਈ ਤਾਂ ਮੀਂਹ ਪੈਂਦੇ ਤੇ ਉਹ ਹਲਦੀ ਵਧਣੀ ਓ ਆ। ਜਿਹੜੀ ਪਹਿਲਾਂ ਨਿਸਰ ਗਈ, ਉਹ ਜ਼ਿਆਦਾ ਵਧੀਆ ਰਹੀ।
ਸਾਡੇ ਵਾਲੀ ਪਹਿਲਾਂ ਨਿਸਰ ਲਏ 5 ਕਿੱਲੇ, ਜਿਹੜੀ ਸਾਲੀ ਹੁਣ ਨਿਸਰੀ ਵਿੱਚ ਜਿਹਨੂੰ, ਉਹਨੂੰ ਬਹੁਤ ਹਲਦੀ ਪਈ ਵੀ ਹੈ। ਆਹ ਲੇਟ ਨਿਸਰੀ ਹੈ, ਇਹਨੂੰ ਘੱਟ ਹੈ।
ਇਹਨੂੰ ਵੀ ਪੈਣੀ ਆ ਹਲੇ।
ਇਹਨੂੰ ਸਪਰੇਅ ਹੋ ਗਈ।
ਹਾਂ, ਸਪਰੇਅ ਹੋ ਗਈ ਇਹਨੂੰ, ਪਰ ਇਹਨੂੰ ਵੀ ਦੇਖੀ ਹੋਊਗੀ ਹਲਦੀ।
ਇੰਨੀ ਨਹੀਂ ਹੈਗੀ।
ਟਾਈਮ ਨਾ ਪਊ।
ਉਹ ਹੈ ਨਹੀਂ ਇੰਨੀ। ਇਹ ਜਦ ਗੱਦਰ ਹੋ ਗਈ ਫੇਰ ਕਿੱਥੇ ਪੈਣੀ ਹੈ? ਇਹ ਤਾਂ ਸਾਲੀ ਹੁਣੀ ਪੈਣੀ।
ਹੁਣੀ ਦਿਖਣੀ ਤੈਨੂੰ 5-4 ਦਿਨ ਤੱਕ।
ਹਾਂ।
ਪਰ ਮੈਂ ਇੱਕ ਚੀਜ਼ ਦੇਖੀ ਬਾਈ, ਜਿਹੜੇ ਧਾਨ ਛੋਟੇ ਵੀ ਰਹੇ ਤੇ ਨਾ, ਉਹ ਜਿਹੜੇ 128 ਦੇ ਸਾਡੇ ਛੋਟੇ ਵੀ ਰਹੇ ਤੇ ਧਾਨ ਭੋਲੂ ਦੇ, ਉਹ ਨਿਸਰ ਤਾਂ ਆਏ।
ਕਾਲਾ ਦਾਣਾ ਆਉਂਦਾ।
ਸੁਣ ਤਾਂ ਲੈ ਮੈਂ ਨਾ ਪੂਰੀ, ਨਿਸਰ ਤਾਂ ਆਏ, ਉਹਦੇ ਵਿੱਚ 40 ਕੁ ਪਰਸੈਂਟ, 50% ਧਾਨ ਪੱਕ ਜਣੇ।
ਪੱਕ ਜੀ ਮੈਂ?
ਹਾਂ, ਦੁੱਧ ਆ ਉਹਨਾਂ ਚ ਐਨ ਪੂਰਾ, ਐਨ ਮੋਟੇ ਆ।
ਕਾਲੇ ਨਾ ਹੋਣ।
ਜਿਹੜੇ ਕਾਲੇ ਹੋਣੇ ਆ, ਉਹ ਪਟਾਸ ਆ। ਪਰ ਜਿਹੜੇ ਚ ਦੁੱਧ ਆ, ਘੁੱਟੇ ਤੇ ਦੁੱਧ ਨਿਕਲਦਾ, ਉਹ ਥੋੜੋ ਪਟਾਸ ਬਣਨ ਲੱਗੀ।
ਬਣਦਾ ਸਾਲਾ, ਉਹ ਕਾਲੇ ਜਿਹੇ ਹੋ ਜਾਂਦੇ, ਹੋਰੇ ਡਿਸਕਲਰ ਹੋ ਜਾਂਦੇ, ਦੇਖੇ।
ਉਹ ਹੋ ਜਾਣੀ ਪਟਾਸ ਉੱਪਰਲੀ।
ਸਾਰਾ ਕੁਝ ਕਰਕੇ ਦੇਖ ਲਿਆ ਅਸੀਂ ਵੀ, ਦੇਖਦੇ ਤੇ ਐਂ ਦੱਬ ਦੱਬ ਕੇ ਵੀ ਦੁੱਧ ਹੈ ਵਿੱਚ ਹੀ ਤੇ। ਉਹ ਸਾਲਾ ਉਸ ਤਰ੍ਹਾਂ ਸਿੱਧੀ ਰਹਿ ਜਾਂਦੀ ਹੈ, ਨੁੱਕਰ ਜੀ ਮੁੜਦੀ ਹੋਣੀ ਹੈਗੀ।
ਚੱਲ ਕੋਈ ਨਹੀਂ।
ਉਹ ਸਾਲੀ ਖਤਮ ਜੀ ਹੋ ਜਾਂਦੀ ਹੈ, ਬਣਦਾ ਹੀ ਨਹੀਂ।
ਚੱਲ ਦੇਖਦੇ ਆ ਫਿਰ ਕੱਲ ਨੂੰ ਜਾਂ ਪਰਸੋਂ ਨੂੰ ਚੱਲਦੇ ਉਹਦੇ ਕੋਲ।
ਦੇਖ ਲਓ, ਦੇਖ ਲਓ।
ਚਲੋ ਠੀਕ ਆ ਜੀ ਫਿਰ।
ਠੀਕ ਹੈ ਜੀ।